ਐਕਸੀਅਨ ਹਾਏ ਹਾਏ। ਚੱਲ ਬੋਲ, ਅੱਗੇ ਜਾਣਾ, ਹੋਰ ਕੋਈ ਬੋਲੋ। SDO ਮੁਰਦਾਬਾਦ! SDO ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਹਾਏ ਹਾਏ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਬਿਜਲੀ ਬੋਰਡ ਹਾਏ ਹਾਏ! ਬਿਜਲੀ ਬੋਰਡ ਹਾਏ ਹਾਏ! ਬਿਜਲੀ ਬੋਰਡ ਹਾਏ ਹਾਏ! ਬਿਜਲੀ ਬੋਰਡ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! SDM ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ!
ਪੰਜਾਬ ਸਰਕਾਰ ਮੁਰਦਾਬਾਦ! ਐਕਸੀਅਨ ਮੁਰਦਾਬਾਦ! ਐਕਸੀਅਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ
ਬਿਜਲੀ ਬੋਰਡ, ਬਿਜਲੀ ਬੋਰਡ!
ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ
ਮੁਰਦਾਬਾਦ!
ਬਿਜਲੀ ਦਾ ਕੀ ਮਸਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਮਾੜੀ ਟਾਂਡਾ। ਅੱਜ ਜੋ ਇੱਥੇ ਸਾਡਾ ਇਕੱਠ ਇਕੱਤਰ ਹੋਇਆ ਹੈ, ਇਹਦਾ ਮੇਨ ਮੁੱਦਾ ਇਹ ਹੈ ਕਿ ਬਿਜਲੀ ਦੀ ਸਮੱਸਿਆ। ਕਾਫੀ ਲੰਮੇ ਸਮੇਂ ਤੋਂ ਇਹ 3-4 ਦਿਨ ਹੋ ਗਏ, ਬਿਜਲੀ ਜਿਹੜੀ ਉਹ 16-16 ਘੰਟੇ ਗੁੱਲ ਰਹਿੰਦੀ ਹੈ। ਸਾਡੇ ਪਿੰਡ ਦਾ ਮਸਲਾ ਇਹ ਹੈ, ਸਾਡੇ ਪਿੰਡ ਦੇ ਤਕਰੀਬਨ 50% ਜਿਹੜੇ ਬਜ਼ੁਰਗ ਘਰ ਰਹਿੰਦੇ ਹੈ, 50% ਘਰ ਖਾਲੀ ਹੈ, ਬਾਕੀ ਅਜੇ ਨੌਜਵਾਨ ਹੈਗੇ ਆ। ਉਹ 50% ਜਿਹੜੇ ਬਜ਼ੁਰਗ ਘਰ ਰਹਿੰਦੇ ਆ, ਉਹਨਾਂ ਚੋਂ ਕੁਝ ਬਿਮਾਰ ਹੈ, ਉਹਨਾਂ ਕਈਆਂ ਦੇ ਘਰ ਜਨਰੇਟਰ ਵੀ ਨਹੀਂ ਹੈਗਾ, ਉਹ ਜਨਰੇਟਰ ਚਲਾਉਣ ਵਿੱਚ ਅਸਮਰਥ ਹੈ। ਅਸਾਂ ਹਾਰ ਕੇ ਆਖਰੀ ਵਾਰ ਇਹ ਆਪਾਂ ਇੱਥੇ ਇਹ ਸੰਘਰਸ਼ ਜਿਹੜਾ ਬਿਜਲੀ ਦਾ ਕੀਤਾ। ਇੱਥੇ ਸਵੇਰ ਤੋਂ ਆਪਾਂ ਤਕਰੀਬਨ 2 ਘੰਟੇ ਹੋ ਗਏ ਇੱਥੇ ਧਰਨਾ ਲਾਇਆ ਬਿਜਲੀ ਦੀ ਪ੍ਰੋਬਲਮ ਨੂੰ ਸਾਲਵ ਕਰਨ ਵਾਸਤੇ। ਸਾਡੇ ਜਿਹੜੀਆਂ ਲਾਈਨਾਂ ਵੈ, ਖੰਭੇ ਬੜੇ ਪੁਰਾਣੇ ਲੱਗੇ ਹੋਏ ਆ, ਉਹ ਸਹੀ ਕੀਤੇ ਜਾਣ ਤਾਂ ਜੋ ਜਿਹੜੀ ਬਿਜਲੀ ਦੀ ਸਮੱਸਿਆ ਹਨੇਰੀ ਆਉਣ ਦੇ ਕਾਰਨ ਜਾਂ ਬਾਰਿਸ਼ ਆਉਣ ਦੇ ਕਾਰਨ ਇਹ ਜਿਹੜੀ ਬਿਜਲੀ ਸਾਡੀ ਉਹ ਗੁੰਮ ਹੋ ਜਾਂਦੀ ਹੈ, ਗੁੱਲ ਹੋ ਜਾਂਦੀ ਹੈ, ਉਹਦੀ ਜਿਹੜਾ ਮਸਲਾ ਹੱਲ ਕੀਤਾ ਜਾਵੇ।
ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਧਿਕਾਰੀ ਨਾਲ ਗੱਲਬਾਤ ਹੋਈ ਹੈ, ਅਧਿਕਾਰੀ ਆਹੀ।
ਕੀ ਮਸਲਾ ਹੈ ਤੁਹਾਡਾ ਜੀ, ਇੱਥੇ ਆਏ ਹੋ?
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਕਵਰਡ ਏਰੀਏ ਦੇ ਹਾਂ, ਦਰਿਆ ਦੇ ਕੰਢੇ ਤੇ ਅਸੀਂ ਰਹਿਣ ਵਾਲੇ ਆ। ਸਾਰੇ ਪਿੰਡ ਜਿੰਨੇ ਵੀ ਆ, ਬੱਲੜਵਾਲ ਪੁਰਾਣਾ, ਬੱਲੜ, ਮਾੜੀ ਟਾਂਡਾ, ਘੋਲ, ਬਾਘੇ, ਕਪੂਰਾ, ਫਿਰ ਇੱਧਰ ਗਾਲੋਵਾਲ, ਤਲਵਾੜਾ, ਇਹ ਸਾਰੇ ਬੰਦੇ ਜਿਹੜੇ ਸਾਰੇ ਪਿੰਡ ਬਿਜਲੀ ਤੋਂ ਇੰਨੀ ਪ੍ਰੋਬਲਮ ਆ, 17, 18, 18 ਘੰਟੇ ਬਿਜਲੀ ਜਿਹੜੀ ਆ ਬੰਦ ਰਹਿੰਦੀ ਆ। ਜੇ ਹਨੇਰੀ ਆਉਂਦੀ ਆ, ਰਾਤ 2 ਵਜੇ ਆਉਂਦੀ ਆ ਤੇ ਬੱਤੀ ਸ਼ਾਮੀ ਬੰਦ ਕੀਤੀ ਜਾਂਦੀ ਆ। ਫਿਰ ਜੇ ਤੁਸੀਂ 10 ਵਜੇ ਠੀਕ ਕਰ ਦਿਓ, ਬੱਤੀ ਸ਼ਾਮ ਨੂੰ 4-5 ਵਜੇ ਠੀਕ ਹੁੰਦੀ ਆ। ਨਿੱਕੇ ਨਿੱਕੇ ਬੱਚੇ ਆ ਪਿੰਡਾਂ 'ਚ, ਮੁੰਡਾ ਤੇ ਕੋਈ ਰਿਹਾ ਨਹੀਂਗਾ, ਬਜ਼ੁਰਗ ਰਹਿ ਰਹੇ ਆ। ਕੋਈ ਕਿਸੇ ਕੋਲ ਜਨਰੇਟਰ ਹੈ ਨਹੀਂਗਾ, ਕਿਸੇ ਕੋਲ ਕੁਝ ਹੈ ਨਹੀਂਗਾ। ਇਹ ਬਜ਼ੁਰਗ ਜਿਹੜੇ ਬੱਚੇ ਨਿੱਕੇ ਨਿੱਕੇ ਕਿਹੜੇ ਹਾਲਤਾਂ 'ਚ ਉੱਥੇ ਆਪਣਾ ਜੀਵਨ ਬਿਤਾ ਰਹੇ ਆ। ਬਿਜਲੀ ਬੋਰਡ ਨੂੰ ਕੋਈ ਇਹਦੇ ਬੜੀਆਂ ਦਰਖਾਸਤਾਂ ਦਿੱਤੀਆਂ।
ਜੋ ਬਿਜਲੀ ਦਾ ਸੰਘਰਸ਼ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਕਿਉਂਕਿ ਜਿਹੜੇ ਮੁਲਾਜ਼ਮ ਹੈ ਉਹ ਘੱਟ ਹੈ, ਲੇਕਿਨ ਪਿੰਡ ਕਾਫੀ ਹੈ। ਪਿੰਡਾਂ ਦੇ ਵਿੱਚ ਜਿਹੜੇ ਆ ਉਹ ਖੰਭੇ ਡਿੱਗ ਰਹੇ ਆ ਔਰ ਕਾਫੀ ਜਿਹੜੀਆਂ ਤਾਰਾਂ ਉਹ ਲੂਜ਼ ਪਈਆਂ ਵੈ। ਅੱਜ ਦਾ ਮਸਲਾ ਇਹ ਹੈ ਵੀ ਅਸੀਂ ਇੱਥੇ ਇਕੱਠੇ ਹੋ ਕੇ ਆਏ ਆ। ਪਿਛਲੇ 3 ਦਿਨ ਤੋਂ ਬੱਤੀ ਖਰਾਬ ਕਰ ਰਹੀ ਹੈ, ਕਦੀ ਆ ਰਹੀ, ਕਦੀ ਜਾ ਰਹੀ। ਜੇ ਆਉਂਦੀ ਹੈ 5-7 ਮਿੰਟ ਤੇ 10 ਘੰਟੇ ਨਹੀਂ ਆਉਂਦੀ ਹੈ। ਪਿੰਡ ਮਾੜੀ ਟਾਂਡਾ ਦਾ ਮਸਲਾ ਜੀ ਇਹ। ਹਾਂਜੀ, 17-17 ਘੰਟੇ ਬੱਤੀ ਨਹੀਂ ਆਉਂਦੀ। ਕਈ ਵਾਰ ਇਹਨਾਂ ਨੂੰ ਪਟਿਆਲੇ ਵੀ ਫੋਨ ਕੀਤਾ, ਜੇਈ ਸਾਹਿਬ ਨੂੰ ਵੀ ਫੋਨ ਕੀਤਾ, ਫੋਨ ਤੇ ਬਹੁਤ ਹੀ ਘੱਟ ਚੁੱਕਦੇ ਆ। ਲੇਕਿਨ ਅਸੀਂ ਅੱਜ ਹਾਰ ਕੇ ਬੱਚੇ, ਬੀਬੀਆਂ, ਬਜ਼ੁਰਗ, ਪੂਰਾ ਪਿੰਡ ਇਕੱਠਾ ਹੋ ਕੇ ਬਿਜਲੀ ਦਫ਼ਤਰ ਆਇਆ ਔਰ ਬੇਨਤੀ ਕਰ ਰਿਹਾ, ਅਜੇ ਵੀ ਬੇਨਤੀ, ਲੇਕਿਨ ਇਹ ਬੇਨਤੀ ਕਰਨ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਅਫਸਰ ਕਹਿੰਦੇ ਆ ਵੀ ਅਸੀਂ 1 ਮਹੀਨੇ ਦੇ ਵਿੱਚ ਤੁਹਾਡੀ ਇਹ ਬਿਜਲੀ ਠੀਕ ਕਰ ਦਾਂਗੇ, ਲੇਕਿਨ ਸਾਨੂੰ ਇਹਦੇ ਉੱਤੇ ਕੋਈ ਮਾਣ ਨਹੀਂ ਹੈ, ਨਾ ਹੀ ਸਾਨੂੰ ਇਹਦੇ ਉੱਤੇ ਕੋਈ ਹੈ ਵੀ ਇਹ ਕਰ ਸਕਦੇ ਆ, ਕਿਉਂਕਿ ਭਗਵੰਤ ਮਾਨ ਸਾਹਿਬ ਕਹਿ ਰਹੇ ਆ 24-24 ਘੰਟੇ ਦੀ ਬੱਤੀ ਦੇ ਰਹੇ ਆ, ਲੇਕਿਨ ਜਦੋਂ ਗਰਾਊਂਡ ਲੈਵਲ ਤੇ ਬੰਦਾ ਆਣ ਕੇ ਦੇਖਦਾ ਤੇ ਇੱਥੇ ਕੋਈ 0% ਹੁੰਦੀ। ਸੋ ਅਸੀਂ ਬੇਨਤੀ ਕਰਦੇ ਆ ਵੀ ਇਹ ਬੱਤੀ ਦਾ ਮਸਲਾ ਜਿਹੜਾ ਸਭ ਤੋਂ ਜ਼ਰੂਰੀ ਮਸਲਾ ਹੈ, ਕਿਉਂਕਿ ਘਰ ਘਰ ਹਰ ਇੱਕ ਜੀ ਨੂੰ ਹੈ ਇਹ ਬੱਤੀ ਦੀ ਲੋੜ ਹੈ ਔਰ ਇਹਦਾ ਜਿਹੜਾ ਮਸਲਾ ਹੱਲ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ, ਸੈਕਟਰੀ ਗੁਰਦੁਆਰਾ ਸਾਹਿਬ ਮਾੜੀ ਟਾਂਡਾ।
ਕੀ ਮਸਲਾ ਜੀ?
ਮਸਲਾ ਬਿਜਲੀ ਦਾ ਜੀ, ਸਾਡੇ ਬਿਜਲੀ 24 ਘੰਟੇ ਬਿਜਲੀ ਮਨਜ਼ੂਰ ਹੈ, ਲੇਕਿਨ ਸਾਡੇ ਬਿਜਲੀ ਪਿੰਡ ਦੇ ਵਿੱਚ, ਮਾੜੀ ਟਾਂਡੇ ਦੇ ਵਿੱਚ 17-17 ਘੰਟੇ ਡਿਊਟੀ ਦਾ ਕੱਟ ਲੱਗਦਾ ਵਾ, 8-8 ਘੰਟੇ ਕੱਟ ਲੱਗਦਾ ਹੈ। ਉੱਥੇ ਕੋਈ ਪੁੱਛਣ ਵਾਲਾ ਨਹੀਂ ਹੈ। ਜੇ ਅਸੀਂ ਬਿਜਲੀ ਮੁਲਾਜ਼ਮਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਆ ਕੇ ਸਾਡੀ ਬਿਜਲੀ ਦਾ ਹੱਲ ਕਰੋ, ਤੇ ਕਹਿੰਦੇ ਸਾਡੇ ਕੋਲ ਮੁਲਾਜ਼ਮ ਨਹੀਂ ਹੈ। ਇਹ ਕੋਈ ਹੱਲ ਨਹੀਂ ਹੈ। ਜੇਕਰ ਇਹਨਾਂ ਨੇ ਹੱਲ ਨਾ ਕੀਤਾ ਜਾਂ ਸਾਡਾ ਐਕਸੀਅਨ ਸਾਹਿਬ ਨੇ ਸਾਡੀ ਗੱਲ ਨਾ ਸੁਣੀ, ਤਾਂ ਅਸੀਂ ਚੱਕਾ ਵੀ ਜਾਮ ਕਰ ਸਕਦੇ ਹਾਂ। ਅਸੀਂ ਸੜਕਾਂ ਦੇ ਉੱਤੇ ਧਰਨਾ ਲਾਵਾਂਗੇ ਤੇ ਉਹਦਾ ਜ਼ਿੰਮੇਵਾਰੀ ਜਿਹੜੀ ਹੈ ਉਹ ਐਕਸੀਅਨ ਸਾਹਿਬ ਦੀ ਹੋਵੇਗੀ ਜਾਂ ਐਸਡੀਓ ਸਾਹਿਬ ਦੀ ਹੋਵੇਗੀ। ਮੇਰੀ ਬੇਨਤੀ ਹੈ ਐਸਡੀਓ ਸਾਹਿਬ ਨੂੰ ਵੀ, ਐਕਸੀਅਨ ਸਾਹਿਬ ਨੂੰ ਵੀ।